ਰਾਤ ਨੂੰ ਜੇ ਤੁਸੀਂ ਇੱਕ ਚਮਚ ਸ਼ਹਿਦ, 4-5 ਡੱਕੇ ਜਿਹੜੇ ਹੁੰਦੇ ਆ ਜਾਂ ਉਹਦੇ ਕਲੀਆਂ ਕੇਸਰ ਦੀਆਂ, ਇੱਕ ਕੱਪ ਦੁੱਧ ਦੇ ਵਿੱਚ ਗਰਮ ਕਰਕੇ ਲੈ ਲਓ ਤਾਂ ਤੁਹਾਨੂੰ ਕਦੀ ਵੀ Memory Loss ਨਹੀਂ ਹੁੰਦਾ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਬਹੁਤ ਸਾਰੇ ਲੋਕ ਸਟ੍ਰੈਸ ਦੇ ਸ਼ਿਕਾਰ ਆ, ਉਹ ਵੀ ਬਚ ਜਾਂਦੇ ਆ। ਔਰ ਸਭ ਤੋਂ ਵੱਧ ਇਹਦਾ ਜਿਹੜਾ ਪ੍ਰਚਾਰ ਅਸੀਂ ਕਰ ਰਹੇ ਹਾਂ ਕਿ ਇਹਨੂੰ ਲੋਕਾਂ ਨੂੰ ਲੈਣਾ ਚਾਹੀਦਾ, ਬੱਚਿਆਂ ਨੂੰ ਤਾਂ ਹੁਣੀ ਸ਼ੁਰੂ ਕਰ ਦਿਓ।
ਹਾਂਜੀ ਹਾਂਜੀ।
ਹਾਂ, ਇਹ ਜ਼ਰੂਰ ਆ ਹਫ਼ਤੇ 'ਚ ਇੱਕ ਅੱਧਾ ਦਿਨ ਛੱਡ ਦਿਓ, ਉਸ ਬਾਕੀ ਡੇ ਇਹਨੂੰ ਲੈਂਦੇ ਰਹਿਣਾ ਚਾਹੀਦਾ, ਬਹੁਤ ਫਾਇਦੇਮੰਦ ਆ।
ਪਰ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਨੂੰ ਸ਼ਹਿਦ ਫਿਰ ਕਿੱਦਾਂ?
ਬਹੁਤ ਵਧੀਆ ਜੀ, ਸ਼ਹਿਦ ਕੁਛ ਨਹੀਂ ਕਹਿੰਦਾ, ਕਿਉਂਕਿ ਸ਼ਹਿਦ ਜਿਹੜਾ ਅਸਲੀ ਹੋਣਾ ਚਾਹੀਦਾ, ਨਕਲੀ ਸ਼ਹਿਦ ਦੇ ਵਿੱਚ ਤਾਂ ਸ਼ੂਗਰ ਹੁੰਦੀ ਆ।
ਸ਼ਹਿਦ ਪਾ ਸਕਦੇ ਆ ਵੀ ਰਾਤ ਨੂੰ? ਹੂੰ।
ਜਿਹੜਾ ਅਸਲੀ ਸ਼ਹਿਦ ਆ ਉਹ ਕਦੀ ਸ਼ੂਗਰ ਨਹੀਂ ਵਧਾਊਗਾ, ਉਹਦੀ ਕੈਲਰੀ ਕਦੀ ਵੀ ਅਪ ਨਹੀਂ ਹੁੰਦੀ ਔਰ ਉਹ ਬਹੁਤ ਹੀ ਗੁੱਡ ਜਿਹੜਾ ਹੈਗਾ ਰਿਲੀਫ ਬੰਦੇ ਨੂੰ ਮਿਲਦਾ।
ਹਾਂਜੀ ਹਾਂਜੀ।
ਰਾਤ ਨੂੰ ਜੇ ਤੁਸੀਂ ਇੱਕ ਚਮਚ ਸ਼ਹਿਦ, 4-5 ਡੱਕੇ ਜਿਹੜੇ ਹੁੰਦੇ ਆ ਜਾਂ ਉਹਦੇ ਕਲੀਆਂ ਕੇਸਰ ਦੀਆਂ, ਇੱਕ ਕੱਪ ਦੁੱਧ ਦੇ ਵਿੱਚ ਗਰਮ ਕਰਕੇ ਲੈ ਲਓ ਤਾਂ ਤੁਹਾਨੂੰ ਕਦੀ ਵੀ Memory Loss ਨਹੀਂ ਹੁੰਦਾ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਬਹੁਤ ਸਾਰੇ ਲੋਕ ਸਟ੍ਰੈਸ ਦੇ ਸ਼ਿਕਾਰ ਆ, ਉਹ ਵੀ ਬਚ ਜਾਂਦੇ ਆ। ਔਰ ਸਭ ਤੋਂ ਵੱਧ ਇਹਦਾ ਜਿਹੜਾ ਪ੍ਰਚਾਰ ਅਸੀਂ ਕਰ ਰਹੇ ਹਾਂ ਕਿ ਇਹਨੂੰ ਲੋਕਾਂ ਨੂੰ ਲੈਣਾ ਚਾਹੀਦਾ, ਬੱਚਿਆਂ ਨੂੰ ਤਾਂ ਹੁਣੀ ਸ਼ੁਰੂ ਕਰ ਦਿਓ।
ਹਾਂਜੀ ਹਾਂਜੀ।
ਹਾਂ, ਇਹ ਜ਼ਰੂਰ ਆ ਹਫ਼ਤੇ 'ਚ ਇੱਕ ਅੱਧਾ ਦਿਨ ਛੱਡ ਦਿਓ, ਉਸ ਬਾਕੀ ਡੇ ਇਹਨੂੰ ਲੈਂਦੇ ਰਹਿਣਾ ਚਾਹੀਦਾ, ਬਹੁਤ ਫਾਇਦੇਮੰਦ ਆ।
ਪਰ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਨੂੰ ਸ਼ਹਿਦ ਫਿਰ ਕਿੱਦਾਂ?
ਬਹੁਤ ਵਧੀਆ ਜੀ, ਸ਼ਹਿਦ ਕੁਛ ਨਹੀਂ ਕਹਿੰਦਾ, ਕਿਉਂਕਿ ਸ਼ਹਿਦ ਜਿਹੜਾ ਅਸਲੀ ਹੋਣਾ ਚਾਹੀਦਾ, ਨਕਲੀ ਸ਼ਹਿਦ ਦੇ ਵਿੱਚ ਤਾਂ ਸ਼ੂਗਰ ਹੁੰਦੀ ਆ।
ਸ਼ਹਿਦ ਪਾ ਸਕਦੇ ਆ ਵੀ ਰਾਤ ਨੂੰ? ਹੂੰ।
ਜਿਹੜਾ ਅਸਲੀ ਸ਼ਹਿਦ ਆ ਉਹ ਕਦੀ ਸ਼ੂਗਰ ਨਹੀਂ ਵਧਾਊਗਾ, ਉਹਦੀ ਕੈਲਰੀ ਕਦੀ ਵੀ ਅਪ ਨਹੀਂ ਹੁੰਦੀ ਔਰ ਉਹ ਬਹੁਤ ਹੀ ਗੁੱਡ ਜਿਹੜਾ ਹੈਗਾ ਰਿਲੀਫ ਬੰਦੇ ਨੂੰ ਮਿਲਦਾ।
ਹਾਂਜੀ ਹਾਂਜੀ।
ਰਾਤ ਨੂੰ ਜੇ ਤੁਸੀਂ ਇੱਕ ਚਮਚ ਸ਼ਹਿਦ, 4-5 ਡੱਕੇ ਜਿਹੜੇ ਹੁੰਦੇ ਆ ਜਾਂ ਉਹਦੇ ਕਲੀਆਂ ਕੇਸਰ ਦੀਆਂ, ਇੱਕ ਕੱਪ ਦੁੱਧ ਦੇ ਵਿੱਚ ਗਰਮ ਕਰਕੇ ਲੈ ਲਓ ਤਾਂ ਤੁਹਾਨੂੰ ਕਦੀ ਵੀ Memory Loss ਨਹੀਂ ਹੁੰਦਾ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਬਹੁਤ ਸਾਰੇ ਲੋਕ ਸਟ੍ਰੈਸ ਦੇ ਸ਼ਿਕਾਰ ਆ, ਉਹ ਵੀ ਬਚ ਜਾਂਦੇ ਆ। ਔਰ ਸਭ ਤੋਂ ਵੱਧ ਇਹਦਾ ਜਿਹੜਾ ਪ੍ਰਚਾਰ ਅਸੀਂ ਕਰ ਰਹੇ ਹਾਂ ਕਿ ਇਹਨੂੰ ਲੋਕਾਂ ਨੂੰ ਲੈਣਾ ਚਾਹੀਦਾ, ਬੱਚਿਆਂ ਨੂੰ ਤਾਂ ਹੁਣੀ ਸ਼ੁਰੂ ਕਰ ਦਿਓ।
ਹਾਂਜੀ ਹਾਂਜੀ।
ਹਾਂ, ਇਹ ਜ਼ਰੂਰ ਆ ਹਫ਼ਤੇ 'ਚ ਇੱਕ ਅੱਧਾ ਦਿਨ ਛੱਡ ਦਿਓ, ਉਸ ਬਾਕੀ ਡੇ ਇਹਨੂੰ ਲੈਂਦੇ ਰਹਿਣਾ ਚਾਹੀਦਾ, ਬਹੁਤ ਫਾਇਦੇਮੰਦ ਆ।
ਪਰ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਨੂੰ ਸ਼ਹਿਦ ਫਿਰ ਕਿੱਦਾਂ?
ਬਹੁਤ ਵਧੀਆ ਜੀ, ਸ਼ਹਿਦ ਕੁਛ ਨਹੀਂ ਕਹਿੰਦਾ, ਕਿਉਂਕਿ ਸ਼ਹਿਦ ਜਿਹੜਾ ਅਸਲੀ ਹੋਣਾ ਚਾਹੀਦਾ, ਨਕਲੀ ਸ਼ਹਿਦ ਦੇ ਵਿੱਚ ਤਾਂ ਸ਼ੂਗਰ ਹੁੰਦੀ ਆ।
ਸ਼ਹਿਦ ਪਾ ਸਕਦੇ ਆ ਵੀ ਰਾਤ ਨੂੰ? ਹੂੰ। ਹਾਂਜੀ ਹਾਂਜੀ।
ਜਿਹੜਾ ਅਸਲੀ ਸ਼ਹਿਦ ਆ ਉਹ ਕਦੀ ਸ਼ੂਗਰ ਨਹੀਂ ਵਧਾਊਗਾ, ਉਹਦੀ ਕੈਲਰੀ ਕਦੀ ਵੀ ਅਪ ਨਹੀਂ ਹੁੰਦੀ ਔਰ ਉਹ ਬਹੁਤ ਹੀ ਗੁੱਡ ਜਿਹੜਾ ਹੈਗਾ ਰਿਲੀਫ ਬੰਦੇ ਨੂੰ ਮਿਲਦਾ। ਰਾਤ ਨੂੰ ਜੇ ਤੁਸੀਂ ਇੱਕ ਚਮਚ ਸ਼ਹਿਦ, 4-5 ਡੱਕੇ ਜਿਹੜੇ ਹੁੰਦੇ ਆ ਜਾਂ ਉਹਦੇ ਕਲੀਆਂ ਕੇਸਰ ਦੀਆਂ, ਇੱਕ ਕੱਪ ਦੁੱਧ ਦੇ ਵਿੱਚ ਗਰਮ ਕਰਕੇ ਲੈ ਲਓ ਤਾਂ ਤੁਹਾਨੂੰ ਕਦੀ ਵੀ Memory Loss ਨਹੀਂ ਹੁੰਦਾ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਬਹੁਤ ਸਾਰੇ ਲੋਕ ਸਟ੍ਰੈਸ ਦੇ ਸ਼ਿਕਾਰ ਆ, ਉਹ ਵੀ ਬਚ ਜਾਂਦੇ ਆ। ਔਰ ਸਭ ਤੋਂ ਵੱਧ ਇਹਦਾ ਜਿਹੜਾ ਪ੍ਰਚਾਰ ਅਸੀਂ ਕਰ ਰਹੇ ਹਾਂ ਕਿ ਇਹਨੂੰ ਲੋਕਾਂ ਨੂੰ ਲੈਣਾ ਚਾਹੀਦਾ, ਬੱਚਿਆਂ ਨੂੰ ਤਾਂ ਹੁਣੀ ਸ਼ੁਰੂ ਕਰ ਦਿਓ।
ਹਾਂਜੀ ਹਾਂਜੀ।
ਹਾਂ, ਇਹ ਜ਼ਰੂਰ ਆ ਹਫ਼ਤੇ 'ਚ ਇੱਕ ਅੱਧਾ ਦਿਨ ਛੱਡ ਦਿਓ, ਉਸ ਬਾਕੀ ਡੇ ਇਹਨੂੰ ਲੈਂਦੇ ਰਹਿਣਾ ਚਾਹੀਦਾ, ਬਹੁਤ ਫਾਇਦੇਮੰਦ ਆ।
ਪਰ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਨੂੰ ਸ਼ਹਿਦ ਫਿਰ ਕਿੱਦਾਂ?
ਬਹੁਤ ਵਧੀਆ ਜੀ, ਸ਼ਹਿਦ ਕੁਛ ਨਹੀਂ ਕਹਿੰਦਾ, ਕਿਉਂਕਿ ਸ਼ਹਿਦ ਜਿਹੜਾ ਅਸਲੀ ਹੋਣਾ ਚਾਹੀਦਾ, ਨਕਲੀ ਸ਼ਹਿਦ ਦੇ ਵਿੱਚ ਤਾਂ ਸ਼ੂਗਰ ਹੁੰਦੀ ਆ।
ਸ਼ਹਿਦ ਪਾ ਸਕਦੇ ਆ ਵੀ ਰਾਤ ਨੂੰ? ਹੂੰ। ਹਾਂਜੀ ਹਾਂਜੀ।
ਜਿਹੜਾ ਅਸਲੀ ਸ਼ਹਿਦ ਆ ਉਹ ਕਦੀ ਸ਼ੂਗਰ ਨਹੀਂ ਵਧਾਊਗਾ, ਉਹਦੀ ਕੈਲਰੀ ਕਦੀ ਵੀ ਅਪ ਨਹੀਂ ਹੁੰਦੀ ਔਰ ਉਹ ਬਹੁਤ ਹੀ ਗੁੱਡ ਜਿਹੜਾ ਹੈਗਾ ਰਿਲੀਫ ਬੰਦੇ ਨੂੰ ਮਿਲਦਾ।